ਹਰ ਮਨੁੱਖ ਨੂੰ ਐਸਾ ਰਸ ਚਾਹੀਦਾ ਹੈ ਜੋ ਕਦੀ ਬੇਰਸੀ ਚ ਨਾ ਬਦਲੇ ਉਸ ਮਹਾ ਰਸ ਦਾ ਨਾ ਹੀ ਪਰਮਾਤਮਾ ਹੈ ਹਰ ਮਨੁੱਖ ਨੂੰ ਐਸੀ ਧਨ ਸੰਪਦਾ ਚਾਹੀਦੀ ਹੈ ਜੋ ਵੱਧਦੀ ਜਾਏ ਵੱਧਦੀ ਜਾਏ ਧਨ ਕਦੀ ਘਟੇ ਨਾ ਉਸ ਪਰਮ ਧਨ ਦਾ ਨਾ ਹੀ ਪਰਮਾਤਮਾ ਹੈ ਹਰ ਮਨੁੱਖ ਨੂੰ ਐਸੀ ਤਾਕਤ ਸ਼ਕਤੀ ਪ੍ਰਤਿਸ਼ਠਾ ਪ੍ਰਭਤਾ ਚਾਹੀਦੀ ਹੈ ਜੋ ਕਦੀ ਢੈਂਦੀ ਕਲਚ ਨਾ ਜਾਵੇ ਐਸੀ ਮਹਾਨ ਪ੍ਰਭਤਾ ਦਾ ਨਾਹੀਂ ਪ੍ਰਭੂ ਹੈ ਪ੍ਰਾਣਾਂ ਵਿੱਚ ਪਿਆਸ ਤੇ ਪ੍ਰਭੂ ਦੀ ਹੈ ਪਰਮਾਤਮਾ ਦੀ ਹੈ ਪਰਮ ਜੀਵਨ ਈਸ਼ਵਰ ਦੀ ਹੈ ਤਲਾਸ਼ ਗਲਤ ਹੈ ਖੋਜ ਗਲਤ ਹੈ ਜੈਸੇ ਕੋਈ ਰੇਤ ਦੇ ਛਾਂ ਤੇਲ ਕੱਢਣ ਦੀ ਕੋਸ਼ਿਸ਼ ਕਰੇ ਉਹ ਰੇਤ ਦੇ ਛੋਂ ਤੇ ਤੇਲ ਨਹੀਂ ਨਿਕਲੇਗਾ ਤੇਲਾਂ ਛੋਂ ਨਿਕਲੇਗਾ ਸਰਸੋਂ ਛੋਂ ਨਿਕਲੇਗਾ ਕਹਿੰਦੇ ਨੇ ਸਾਧਨ ਗਲਤ ਹੋਵੇ ਤੇ ਮਨੋਰਥ ਦੀ ਪੂਰਤੀ ਨਹੀਂ ਹੁੰਦੀ ਇੱਕ ਹੁੰਦਾ ਹੈ ਲਕਸ਼ ਮਨੋਰਥ ਇੱਕ ਉਸ ਮਨੋਰਥ ਦੀ ਪੂਰਤੀ ਵਾਸਤੇ ਸਾਧਨ ਜੁਟਾਣੇ ਯਤਨ ਕਰਨਾ ਮਨੋਰਥ ਠੀਕ ਹੋਵੇ ਸਾਧਨ ਗਲਤ ਹੋਵੇ ਤੋ ਫਿਰ ਮਨੋਰਥ ਦੀ ਪ੍ਰਾਪਤੀ ਨਹੀਂ ਹੁੰਦੀ ਨਹੀਂ ਹੁੰਦੀ ਮਨੋਰਥ ਇਹ ਹੋਵੇ ਮੈਨੂੰ ਤੇਲ ਚਾਹੀਦਾ ਹੈ ਤੇ ਸਾਧਨ ਇਹ ਹੋਵੇ ਕਿ ਰੇਤ ਨੂੰ ਕਾਣੀ ਦੇ ਚ ਪੀੜੇ ਤੇ ਸਾਧਨ ਗਲਤ ਹੈ ਗਲਤ ਸਾਧਨਾਂ ਦੇ ਨਾਲ ਸਹੀ ਮਨੋਰਥ ਦੀ ਪ੍ਰਾਪਤੀ ਨਹੀਂ ਹੁੰਦੀ ਭੁੱਖ ਲੱਗੀ ਹੈ ਪਾਣੀ ਪੀ ਰਿਹਾ ਹੈ ਪਿਆਸ ਮਿਟ ਸਕਦੀ ਹੈ ਭੁੱਖ ਨਹੀਂ ਮਿਟੇਗੀ ਪਿਆਸ ਲੱਗੀ ਹੈ ਬੜੀ ਜ਼ੋਰ ਦੀ ਭੋਜਨ ਖਾ ਰਿਹਾ ਹੈ ਭੁੱਖ ਮਿਟੇਗੀ ਪਿਆਸ ਨਹੀਂ ਮਿਟੇਗੀ ਸਾਧਨ ਗਲਤ ਹੈ ਤੋ ਲਕਸ਼ ਦੀ ਪੂਰਤੀ ਨਹੀਂ ਹੋਵੇਗੀ ਉਮੀਦੇ ਗੱਲ پکڑਦੇ ਚਾਹੀਏ ਮਨੋਰਥ ਸਹੀ ਹੋਵੇ ਲਕਸ਼ ਸਹੀ ਹੋਵੇ ਨਿਸ਼ਾਨਾ ਸਹੀ ਹੋਵੇ ਸਾਧਨ ਗਲਤ ਹੋਵੇ ਚਾਹੀਦਾ ਹੈ ਪਰਮ ਆਨੰਦ ਲੈ ਕੇ ਨ ਬਾਰੋਂ ਲੱਭਦਾ ਹੈ ਚਾਹੀਦਾ ਹੈ ਪਰਮ ਸੁਖ ਲੈ ਕੇ ਨ ਬਾਰੋਂ ਲੱਭਦਾ ਹੈ ਹੈ ਹੀ ਨਹੀਂ ਬਾਣੀ ਇੱਕ ਮਨੁੱਖ ਦੇ ਕੋਲ ਜਿਹੜਾ ਅਨੁਭਵ ਹੈ ਉਹ ਇਹ ਕਿ ਅਜੇ ਤੱਕ ਜੋ ਕੁਝ ਵੀ ਇਸ ਨੂੰ ਲੱਭਿਆ ਬਾਰੋਂ ਹੀ ਲੱਭਿਆ ਹਨ ਲੱਭੇ ਹਨ ਪਦਾਰਥ ਲੱਭੇ ਨੇ ਪਰਿਵਾਰ ਦੇ ਸੰਬੰਧ ਲੱਭੇ ਨੇ ਮਾਣ ਮਰਿਆਦਾ ਮਿਲੀ ਹੈ ਜੋ ਕੁਝ ਵੀ ਮਿਲੇ ਹੈ ਬਾਰੋਂ ਮਿਲੇ ਹੈ तो इतों ख्याल बन गया शायद परमात्मा भी बारों मिलेगा नहीं मिलेगा ये भी मैं अर्ज कर अज तक नहीं मिले मिलेगा तो फिर कितने खोज करिए इस मन को कोई खोजो भाई मन खोज तो नाम नाओने दबाए ਮਨ ਇੱਕ ਐਸਾ ਬੀਜ ਹੈ ਅਗਰ ਇਸ ਨੂੰ ਅਨਕੂਲ ਧਰਤੀ ਮਿਲ ਜਾਏ ਤੇ ਇਹਦੇ ਚੋਂ ਪ੍ਰਮਾਤਮਾ ਪੈਦਾ ਹੋ ਸਕਦਾ ਹੈ ਪਰਮ ਸੁਖ ਪਰਮ ਆਨੰਦ ਪਰਮ ਰਸ ਪਰਮ ਖੇੜਾ ਨਾਸਤਿਕ ਤੇ ਐਸਾ ਕਹਿੰਦੇ ਨੇ ਕਿ ਜੋ ਥੋਸ ਪਦਾਰਤ ਹੈ ਨਾ ਇਹ ਹੀ ਸੂਖਸ਼ਮ ਰੂਪ ਧਾਰਨ ਕਰਦਾ ਕਰਦਾ ਸਾਡਾ ਮਨ ਬਣ ਗਏ ਕੋਈ ਪ੍ਰਮਾਤਮਾ ਨਾਮ ਦੀ ਚੀਜ਼ ਨਹੀਂ ਮਨ ਦੇ ਚ ਕੋਈ ਪਰਮਾਤਮਾ ਇਹ ਜੋ ਠੋਸ ਪਦਾਰਥ ਨੇ ਇਹ ਸੂਖਸ਼ਮ ਰੂਪ ਧਾਰਨ ਕਰਦੇ ਕਰ ਮਨ ਬਣ ਗਏ ਧਾਰਮਿਕ ਬੰਦੇ ਇੰਜ ਕਹਿੰਦੇ ਨੇ ਸਾਡੇ ਮਨ ਦਾ ਹੀ ਵਿਸਤਾਰ ਹੈ ਬਾਹਰ ਦੀ ਦੁਨੀਆ ਮਨ ਫੈਲਦਾ ਫੈਲਦਾ ਸੰਸਾਰ ਬਣ ਗਏ ਮਨ ਬਾਹਰ ਫੈਲਦਾ ਫੈਲਦਾ ਸੰਸਾਰ ਬਣ ਗਏ ਇਕ ਯੋਗੀ ਇੱਕ ਸਾਧਨਾ ਕਰਨ ਵਾਲਾ ਮਨ ਨੂੰ ਸਖੋੜਦਾ ਹੈ ਸਮੇਟਦਾ ਹੈ ਤੇ ਸਮੇਟਦਿਆਂ ਸਮੇਟਦਿਆਂ ਮਨ ਦੇ ਹਾਤਵੇਂ ਨਾਲ ਮਨ ਨਿਰੰਕਾਰ ਹੋ ਜਾਂਦਾ ਹੈ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਫਿਰ ਮੈਂ ਅਰਜ਼ਕਣਾ ਵਿਚਾਰਾਂ ਦਾ ਪ੍ਰਵਾਹ ਸੋਚਣੇ ਦਾ ਪ੍ਰਵਾਹ ਯਾਦਾਂ ਦਾ ਪ੍ਰਵਾਹ ਮਨ ਹੈ ਜੋ ਮੇਰੀ ਯਾਦਾਂ ਦੇ ਚ ਨਹੀਂ ਹੈ ਨਹੀਂ ਹੈ ਜੋ ਮੇਰੀ ਸੋਚਣੀ ਦੇ ਚ ਨਹੀਂ ਹੈ ਨਹੀਂ ਹੈ ਜੋ ਮੇਰੇ ਵਿਚਾਰਾਂ ਦੇ ਚ ਨਹੀਂ ਹੈ ਨਹੀਂ ਹੈ ਜੋ ਮੇਰੀ ਸਮਝ ਦੇ ਚ ਨਹੀਂ ਹੈ ਕਮ ਸੇ ਕਮ ਮੇਰੀ ਦੁਨੀਆ ਚ ਨਹੀਂ ਹੈ ਹੁੰਦੇ ਆਉਂ ਆ ਵੀ ਨਹੀਂ ਹੈ ਇਹ ਜੀ ਕਹਿ ਲੋ ਕੁਝ ਥੋੜੇ ਜਿਹੇ ਆ ਮਨੁੱਖ ਨੇ ਜੋ ਪਰਮਾਤਮਾ ਦੇ ਤਲ ਦੇ ਜੀ ਰਹੇ ਬਾਕੀ ਤੇ ਨਹੀਂ ਜੀ ਰਹੇ ਜੋ ਸੋਚਣੇ ਦੇ ਚ ਨਹੀਂ ਹੈ ਉਹ ਕਿਸ ਤਰ੍ਹਾਂ ਹੋ ਸਕਦਾ ਹੈ ਜੋ ਸਮਝ ਦੇ ਚ ਨਹੀਂ ਹੈ ਉਹ ਕਿਸ ਤਰ੍ਹਾਂ ਹੋ ਸਕਦਾ ਹੈ ਜੋ ਮੇਰੇ ਵਿਚਾਰਾਂ ਦੇ ਚ ਨਹੀਂ ਹੈ ਇੱਕ ਪਾਗਲ ਦੇ ਵਿਚਾਰ ਦੇ ਚ ਪਰਿਵਾਰ ਵੀ ਨਹੀਂ ਆਉਂਦਾ ਕਿਉਂਕਿ ਉਹਦੇ ਮਨ ਦਾ ਸੰਤੁਲਨ ਦਾ ਵਡੋਲੋ ਨੂੰ ਕੋਈ ਪਤਾ ਨਹੀਂ ਹੈ ਮੇਰੀ ਮਾਂ ਹੈ ਮੇਰੀ ਭੈਣ ਹੈ ਇਹ ਮੇਰਾ ਪਿਤਾ ਹੈ ਇਹ ਮੇਰਾ ਬਰਾ ਹੈ पागलदा संसार लड़खड़ा जाता है ओदे ਵਿਚਾਰਾਂ ਵਿੱਚ ਪਰਿਵਾਰ ਨਹੀਂ ਹੈ ਪਰਿਵਾਰ ਦੇ ਹੁੰਦੇ ਹੋਇਆ ਪਰਿਵਾਰ ਨਹੀਂ ਹੈ ਜੇ ਵੀ ਮਾਰਚ ਕਰ ਦੇਵੇ ਹੋਵੇ ਪ੍ਰਮਾਤਮਾ ਅਗਰ ਮੇਰੇ ਵਿਚਾਰਾਂ ਵਿੱਚ ਨਹੀਂ ਹੈ ਤਾਂ ਨਹੀਂ ਬ੍ਰह्म ਵਿਚਾਰ ਵਿਚਾਰੇ ਕੋਏ ਨਾਨਕ ਤਾਂ ਕਿ ਪਰਮਗਤ ਹੋਏ ਵਿਚਾਰ ਦੇ ਬਦਲਦਿਆਂ ਮਨੁੱਖ ਦਾ ਸਾਰਾ ਸੰਸਾਰ ਬਦਲ ਜਾਂਦਾ ਹੈ ਸਹਿਬਾ ਦੀ ਬਾਣੀ ਤੇ ਐਸਾ ਕਹਿੰਦੀ ਹੈ ਮਜ਼ਹਬ ਇੱਕ ਵਿਚਾਰ ਹੈ Hindu ਹੋਣਾ ਇੱਕ ਵਿਚਾਰ ਹੈ Sikh ਹੋਣਾ ਇੱਕ ਵਿਚਾਰ ਹੈ Muslim ਹੋਣਾ ਇੱਕ ਵਿਚਾਰ ਹੈ Christian ਹੋਣਾ ਇੱਕ ਵਿਚਾਰ ਹੈ ਅੱਜ ਇੱਕ Hindu Christian ਬਣ ਜਾਂਦਾ ਹੈ ਤੋ ਕੀ ਬਦਲ ਗਿਆ ਮੂੰਹ ਮੱਥਾ ਬਦਲ ਗਿਆ ਹੱਡੀਆਂ ਬਦਲ ਗਈਆਂ ਖੂਨ ਬਦਲ ਗਿਆ ਮਾਸ ਬਦਲ ਗਿਆ ਹੱਥ ਪੈਰ ਬਦਲ ਗਏ ਨੇ ਕੁਝ ਵੀ ਨਹੀਂ ਬਦਲਿਆ ਵਿਚਾਰ ਬਦਲ ਗਏ ਸੋਚਣੀ ਬਦਲ ਗਈ ਖਿਆਲ ਬਦਲ ਗਏ ਇੱਕ ਕ੍ਰਿਸਚੀਅਨ ਹਿੰਦੂ ਹੋ ਜਾਂਦਾ ਹੈ ਬਈ ਸਵੇਰੇ ਤੇ ਹੈ ਕ੍ਰਿਸਚੀਅਨ ਸੇ ਹੁਣ ਸ਼ਾਮ ਨੂੰ ਹਿੰਦੂ ਹੈ ਕੀ ਬਦਲ ਗਿਆ ਅੱਖਾਂ ਬਦਲ ਗਈਆਂ ਹੱਥ ਪੈਰ ਬਦਲ ਗਏ ਨੇ ਮੂੰਹ ਮੱਥਾ ਬਦਲ ਗਿਆ ਕੁਝ ਵੀ ਨਹੀਂ ਬਦਲਿਆ ਵਿਚਾਰ ਬਦਲਦੇ ਸੋਚਣੀ ਬਦਲਣੀ ਹੈ ਖਿਆਲ ਬਦਲਨੇ ਸਿੱਖੀ ਸਿੱਖਿਆ ਗੁਰ ਵਿਚਾਰ ਇੱਕ ਵਿਚਾਰ ਦਾ ਨਾਮ ਸਿੱਖ ਹੈ ਇਹ ਵੀ ਮੈਰਜ ਕਰਦੇ ਆ ਗੁਰੂ ਦੇ ਵਿਚਾਰ ਦੇ ਮੁਤਾਬਕ ਜੀਵਣਾ ਇਹ ਹੀ ਸਿੱਖੀ ਹੈ ਸਿੱਖੀ ਸਿੱਖਿਆ ਗੁਰ ਵਿਚਾਰ ਇਹ ਵਿਚਾਰ ਨਹੀਂ ਨਹੀਂ ਤੇ ਸਿੱਖ ਸਿੱਖ ਵੀ ਨਹੀਂ ਵਿਚਾਰ ਦੇ ਬਦਲਦਿਆਂ ਮਨੁੱਖ ਦਾ ਸਾਰਾ ਸੰਸਾਰ ਬਦਲ ਜਾਂਦਾ ਹੈ। దైਤ ਹੋਣਾ ਇੱਕ ਵਿਚਾਰ ਹੈ, ਦੇਵਤਾ ਹੋਣਾ ਇੱਕ ਵਿਚਾਰ ਹੈ। ਬ੍ਰह्म ਵਿਚਾਰ ਵਿਚਾਰੇ ਕੋਏ ਨਾਨਕ ਤਾਂ ਕੀ ਪਰਮਗਤ ਹੋਏ। ਗੁਰੂ ਅਰਜਨ ਦੇਵ ਜੀ ਮਹਾਰਾਜ ਪਰਮਾਨੰ ਕਰਦੇ ਨੇ। ਜਿਨ੍ਹਾਂ ਦਾ ਪੁਰਵਾ ਆਪਣੇ ਕਲ ਮਨਣਾ। ਜੋ ਬ੍ਰह्म ਦੀ ਵਿਚਾਰ ਕਰਦਾ ਹੈ, ਵਿਚਾਰ ਕਰਦਿਆਂ ਕਰਦਿਆਂ ਬ੍ਰह्म ਹੋ ਜਾਂਦਾ ਹੈ। ਹੈ ਤੇ ਉਹ ਬ੍ਰਹਮ ਪਰ ਵਿਚਾਰਾਂ ਵਿੱਚ ਨਹੀਂ ਹੈ ਐ ਤੇ ਬ੍ਰਹਮ ਸੋਚਣੇ ਵਿੱਚ ਨਹੀਂ ਹੈ ਐ ਤੇ ਬ੍ਰਹਮ ਯਾਦਾਂ ਵਿੱਚ ਨਹੀਂ ਹੈ ਭ੍ਰਾਂਤੀ ਇਹ ਭਰਮ ਵਿੱਚ ਪਿਆ ਹੋਇਆ ਰਵਦਾਸ ਇਸ ਨੂੰ ਇੰਜ ਬਿਆਨ ਕਰਦੇ ਨੇ ਮਾਧਵੇ ਕਿਆ ਕਹੀਏ ਬ੍ਰਹਮ ਐਸਾ ਜੈਸਾ ਮਾਨੀਏ ਹੋਏ ਨਾ ਤੈਸਾ ਇਹ ਬੰਦਾ ਭਰਮ ਵਿੱਚ ਹੈ ਤੇ ਭਰਮ ਦਾ ਮਤਲਬ ਜੋ ਕੁਝ ਹੈ ਅਸਲੀਅਤ ਉਹਨੂੰ ਕੁਝ ਹੋਰ ਸਮਝਦਾ ਹੈ ਵੀ ਇਹ ਭਰਮ ਦੇ ਚ ਹੈ ਹੈ ਕੁਝ ਹੋਰ ਸਮਝਦਾ ਕੁਝ ਹੋਰ ਹੈ ਇਹ ਕੁਝ ਹੋਰ ਮਨ ਦਾ ਕੁਝ ਹੋਰ ਹੈ ਭਗਤ ਜੀ ਕਹਿੰਦੇ ਨੇ ਸਾਰਾ ਜਗਤ ਭਰਮ ਦੇ ਚ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਸਾਰਾ ਜਗਤ ਭਰਮ ਦੇ ਚ ਜੀ ਰਹੇ ਸਾਧੋ ਇਹ ਜਗ ਭਰਮ ਭੁਲਾ। राम नाम का सिमरन छाड़या माया हाथ बिताना। ਇਹ ਸਾਰਾ ਜਗਤ ਭਰਮ ਭੁਲੇਖੇ ਦੇ ਚ। ਵਿਚਾਰ ਕਰੇ ਇਹ ਪ੍ਰਮਾਤਮਾ ਨਾ ਕਰੇ ਤੇ ਨਹੀਂ ਹੈ। ਸਮਝੇ ਤੇ ਇਹ ਪਰਮ ਰਸ ਹੈ ਨਾ ਸਮਝੇ ਤੇ ਨਹੀਂ ਹੈ। ਸਿਮਰਤੇ ਦੇ ਚ ਆਜਾਇ ਤੇ ਭਗਵਾਨ ਹੈ ਨਾ ਕਰੇ ਤੇ ਨਹੀਂ ਹੈ। ਇਹ ਇਤਨੇ ਕਿਸੇ ਵਾਸਤੇ Satsang ਹੈ ਕਿਸੇ ਵਾਸਤੇ ਅਵਤਾਰੀ ਪੁਰਸ਼ ਆਉਂਦੇ ਨੇ ਕਿ ਮਨੁੱਖ ਨੂੰ ਸਮਝਾਈਏ ਜ਼ਿੰਦਗੀ ਅਜਾਹੀ ਨਾ ਜਾਵੇ ਭਰਮ ਦੇ ਰੂਪ ਦੀ ਵਿਆਖਿਆ ਰਵਿਦਾਸ ਫਿਰ ਇੰਜ ਕਰਦੇ ਨੇ ਨਰਪਤ ਏਕ সিংহাসਨ ਸੋਇਆ ਸੁਪਨੇ ਭਇਆ ਬਿਖਾਰੀ ਐ ਤੇ ਰਾਜਾ ਨੀਂਦ ਆ ਗਈ ਏ ਸੌਂ ਗਏ ਨੀਂਦ ਕੱਲੀ ਨਹੀਂ ਆਉਂਦੀ ਆਪਣੇ ਨਾਲ ਸੁਪਨਿਆਂ ਨੂੰ ਲੈ ਕੇ ਆਉਂਦੀ ਹੈ ਸੁਪਨੇ 'ਚ ਬਿਖਾਰੀ ਹੈ ਮੰਗ ਰਿਹਾ ਹੈ ਮੰਗਦਾ ਹੈ ਅਛਤ ਰਾਜ ਬਿਛਰਤ ਦੁਖ ਪਾਇਆ ਸੋਗਤ ਭਈ ਹਮਾਰੀ ਸੁਪਨੇ ਵਿੱਚ ਰਾਜ ਤੋਂ ਵਿਛੜਿਆ ਆਇਆ ਸਮਝ ਕੇ ਆਪਣੇ ਆਪ ਨੂੰ ਮੰਗਤਾ ਸਮਝ ਕੇ ਆਪਣੇ ਆਪ ਨੂੰ ਰੋੜੇ ਦੁਖੀ ਹੈ ਹੈ ਰਾਜਾ ਸਮਝ ਬੈਠਾ ਹੈ ਮੰਗਤਾ ਹੈ ਰਾਜਾ ਪਰ ਸਮਝ ਬੈਠਾ ਹੈ ਬਿਖਾਰੀ ਹੈ ਤੇ ਇਸ ਦੇ ਕੁਲ ਦੁਨਿਆਵੀ ਸੁਖ ਨੇ ਪਰ ਦੁਨਿਆਵੀ ਹੁਣ ਰੋਣੇ ਨੇ ਇਹ ਸਾਰਾ ਦੁੱਖ ਭਰਮ ਹੈ Neend kar ke ਸਾਹਿਬਾਂ ਦੀ ਬਾਣੀ ਭਗਤ ਰਵਿਦਾਸ ਜੀ ਮਹਾਰਾਜ ਐਸਾ ਕਹਿ ਰਹੇ ਨੇ ਮਨੁੱਖ ਦੇ ਸਾਰੇ ਦੁੱਖ ਅਗਿਆਨ ਕਰਕੇ ਨੇ ਨਾ ਸਮਝੀ ਕਰਕੇ ਸਾਰੇ ਦੁੱਖ ਨਾ ਸਮਝੀ ਕਰਕੇ ਅਗਰ ਕੋਈ ਦੁੱਖ ਹੀ ਹੈ ਬਹੁਤ ਦੁੱਖ ਹੀ ਹੈ ਤੇ ਦੁੱਖ ਦਾ ਰੋਣਾ ਵੀ ਰੋ ਰਿਆ ਹੈ ਗੁਰਬਾਣੀ ਅਨੁਸਾਰ ਨਾ ਸਮਝ ਆਏ ਉਹਨੂੰ ਸਮਝ ਨਹੀਂ ਆਇਆ ਸਮੇਂਦਾਰ ਮਨੁੱਖ ਦੁੱਖ ਸੁਖ ਤੋਂ ਉੱਚਾ ਉੱਠਦਾ ਹੈ ਦੁੱਖ ਤੇ ਹੁੰਦੇ ਨੇ ਜ਼ਮੀਨ ਤੇ ਦਿਨ ਵੀ ਹੈ ਰਾਤ ਵੀ ਹੈ ਪਰ ਇਹ ਦੋਹਾਂ ਤੋਂ ਉੱਚਾ ਉੱਠ ਜਾਂਦਾ ਹੈ ਜੋ ਨਰ ਦੁੱਖ ਮੇ ਦੁੱਖ ਨਹੀਂ ਮਾਨੇ ਸੁਖ ਸਨੇ ਅਰ ਭੈ ਨਹੀਂ ਜਾਕੇ ਕੰਚਨ ਮਾਟੀ ਮਾਨੇ ਇਤਨਾ ਇਹ ਬਾਰੀਕ ਪ੍ਰਕਰਣ ਹੈ ਕਿ ਜਿਤਨੇ ਆ ਬਾਰੀਕੀਆਂ ਇਸ ਦੀਆਂ ਬਿਆਨ ਕਰੀਏ ਥੋੜਾ ਥੋੜਾ ਹਣਿਸ ਤੇ ਥੋੜਾ ਜਿਹਾ ਮੈਂ ਅਸਥੂਲ ਰੂਪ ਬਿਆਨ ਕਰਾਂ ਤਾਂ ਕਿ ਪਕੜ ਦੇ ਚ ਆ ਜਾਏ ਕਿਉਂਕਿ ਆਮ ਬੰਦਿਆਂ ਕੋਲ ਇਤਨਾ ਸਮਾਂ ਤੇ ਹੈ ਨਹੀਂ ਕਿੰٹا 2 ਘੰਟਾ ਮਨ ਨਾਲ ਜੰਗ ਕਰੀਏ ਖਾਲਸਾ ਸੋਜੋ ਕਰੇ ਨਹੀਂ ਤਾਂ ਜੰਗ ਖਾਲਸਾ ਸੋਜੋ ਚੜੇ ਤੁਰੰਗ ਕਲਗੀਧਰ ਪਾਤਸ਼ਾਹ ਦੇ ਵਾਕ ਨੇ ਖਾਲਸਾ ਤੇ ਮੈਂ ਉਸ ਨੂੰ ਮੰਨਦਾ ਜੋ ਰੋਜ਼ ਲੜੇ ਰੋਜ਼ ਜੰਗ ਕਰੇ ਇਹਦੇ ਅਰਥ ਗਲਤ ਕਰ ਲੈਗੇ ਰੋਜ਼ ਜੰਗ ਕਰੇ ਤੇ ਰੋਜ਼ ਦੁਸ਼ਮਣ ਲੱਭੇ ਫਿਰ ਤੇ ਰੋਜ਼ ਦੁਸ਼ਮਣ ਬਣਾਵੇ ਕਿੱਡ ਇਹ ਨਹੀਂ ਗੱਲ ਇਤ ਨਹੀਂ ਨਹੀਂ ਜੋ ਸਮਝ ਲਈ ਗਈ ਹੈ ਕਿਹਦੇ ਨਾਲ ਜੰਗ ਕਰਨੀ ਹੈ ਮਨ ਨਾਲ ਇਹਨੂੰ ਜਿੱਤਣਾ ਹੈ ਮਨ ਜੀਤੇ ਜਗ ਜੀਤ ਬਿਨਾ ਲੜਿਆਂ ਬਿਨਾ ਜੰਗ ਕੀਤਿਆਂ ਨਹੀਂ ਜਿੱਤ ਸਕਦੇ ਨਹੀਂ ਜਿੱਤ ਸਕਦੇ ਮਨ ਬੜਾ ਬਲਵਾਨ ਹੈ ਬੜਾ ਬਲਵਾਨ ਚੰਗਿਆਂ ਚੰਗਿਆਂ ਨੂੰ ਗਿਰਾ ਕੇ ਰੱਖ ਦਿੰਦਾ ਹੈ